ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਜਿੱਥੋਂ ਤਿੰਨ ਮੁੰਡੇ ਅਤੇ ਪੰਜ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਕਾਰਵਾਈ ਇਲਾਕਾ ਨਿਵਾਸੀਆਂ ਦੀਆਂ ਮਿਲੀਆਂ ਸ਼ਿਕਾਇਤਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮਾਮਲਾ ਲੁਧਿਆਣਾ ਦੇ ਮਿੰਨੀ ਰੋਜ਼ ਗਾਰਡਨ ਨੇੜਲੇ ਇੱਕ ਹੋਟਲ ਨਾਲ ਜੁੜਿਆ ਹੋਇਆ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਫਿਲਹਾਲ ਅੱਠ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਜਾਂਚ ਜਾਰੀ ਹੈ। ਹਾਲਾਂਕਿ ਸਥਾਨਕ ਲੋਕਾਂ ਦਾ ਦਾਅਵਾ ਹੈ ਕਿ ਇੱਥੇ ਦੇਹ ਵਪਾਰ ਵਰਗਾ ਗੈਰ ਕਾਨੂੰਨੀ ਧੰਦਾ ਚੱਲ ਰਿਹਾ ਸੀ, ਪਰ ਪੁਲਿਸ ਇਸ ਮਾਮਲੇ ਨੂੰ ਜਾਂਚ ਦੇ ਵਿਸ਼ੇ ਵਜੋਂ ਲੈ ਰਹੀ ਹੈ।
ਮਾਮਲਾ ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ।
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਜੀ? ਕਿਆ ਛਾਪੇਮਾਰੀ ਕਰਦੀ ਸੀਗੀ?
ਇਹ ਟੋਟਲ ਅੱਠ ਹੀ ਨੇ।
ਟੋਟਲ ਅੱਠ ਜਣੇ ਫੜੇ, ਅੱਠ ਜੋੜੇ ਫੜੇ ਆ।
ਹਾਂ, ਨਹੀਂ, ਉਹ ਕੇਕ ਕੱਟਣ ਆਏ ਹੋਏ ਨੇ, ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ। ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ ਬੈਠੇ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲਸਾ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ।
ਕਿੰਨੇ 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 ਕੋਈ ਜਾ ਰਹੀਆਂ ਕੁੜੀਆਂ ਫੜੀਆਂ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਕਿੰਨੇ
ਅੱਠ ਹੀ ਨੇ ਟੋਟਲ, ਅੱਠ ਟੋਟਲ ਅੱਠ ਹੀ ਨੇ, ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ। ਮਾਮਲਾ ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ।
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਜੀ? ਕਿਆ ਛਾਪੇਮਾਰੀ ਕਰਦੀ ਸੀਗੀ?
ਇਹ ਟੋਟਲ ਅੱਠ ਹੀ ਨੇ।
ਟੋਟਲ ਅੱਠ ਜਣੇ ਫੜੇ, ਅੱਠ ਜੋੜੇ ਫੜੇ ਆ।
ਹਾਂ, ਨਹੀਂ, ਉਹ ਕੇਕ ਕੱਟਣ ਆਏ ਹੋਏ ਨੇ, ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ। ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ ਬੈਠੇ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲਸਾ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ।
ਕਿੰਨੇ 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 ਕੋਈ ਜਾ ਰਹੀਆਂ ਕੁੜੀਆਂ ਫੜੀਆਂ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਅੱਠ ਹੀ ਨੇ ਟੋਟਲ,
ਕਿੰਨੇ ਜਣੇ ਫੜੇ ਆਈਡੀ?
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਠ ਟੋਟਲ ਅੱਠ ਹੀ ਨੇ, ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ। ਮਾਮਲਾ ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ।
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਜੀ? ਕਿਆ ਛਾਪੇਮਾਰੀ ਕਰਦੀ ਸੀਗੀ?
ਇਹ ਟੋਟਲ ਅੱਠ ਹੀ ਨੇ।
ਟੋਟਲ ਅੱਠ ਜਣੇ ਫੜੇ, ਅੱਠ ਜੋੜੇ ਫੜੇ ਆ।
ਹਾਂ, ਨਹੀਂ, ਉਹ ਕੇਕ ਕੱਟਣ ਆਏ ਹੋਏ ਨੇ, ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ। ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ ਬੈਠੇ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲਸਾ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ।
ਕਿੰਨੇ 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 ਕੋਈ ਜਾ ਰਹੀਆਂ ਕੁੜੀਆਂ ਫੜੀਆਂ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਅੱਠ ਹੀ ਨੇ ਟੋਟਲ,
ਕਿੰਨੇ ਜਣੇ ਫੜੇ ਆਈਡੀ?
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਠ ਟੋਟਲ ਅੱਠ ਹੀ ਨੇ, ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ। ਮਾਮਲਾ ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ।
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਜੀ? ਕਿਆ ਛਾਪੇਮਾਰੀ ਕਰਦੀ ਸੀਗੀ?
ਇਹ ਟੋਟਲ ਅੱਠ ਹੀ ਨੇ।
ਟੋਟਲ ਅੱਠ ਜਣੇ ਫੜੇ, ਅੱਠ ਜੋੜੇ ਫੜੇ ਆ।
ਹਾਂ, ਨਹੀਂ, ਉਹ ਕੇਕ ਕੱਟਣ ਆਏ ਹੋਏ ਨੇ, ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ। ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ ਬੈਠੇ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲਸਾ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ।
ਕਿੰਨੇ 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 ਕੋਈ ਜਾ ਰਹੀਆਂ ਕੁੜੀਆਂ ਫੜੀਆਂ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਅੱਠ ਹੀ ਨੇ ਟੋਟਲ,
ਕਿੰਨੇ ਜਣੇ ਫੜੇ ਆਈਡੀ?
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਠ ਟੋਟਲ ਅੱਠ ਹੀ ਨੇ, ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ।